ਉਹ ਨਾਲ ਪਾਣੀ ਮੇਰੇ ਭਰਾ ਦੇ।
ਉਹ ਕਿੱਥੇ ਵੱਜੀ ਗੋਲੀ?
ਉਹ ਕਿੱਥੇ ਮਾਰੀ ਤੇਰੇ ਗੋਲੀ ਇਹਦੀ ਮਾਂ ਦੀ?
ਗੋਪੀ ਓਏ ਗੋਪੀ, ਅੱਲਾ ਕਰੀ।
ਕਰਦੇ ਕੁੜੀਆ ਕਰਨਾ ਕੰਜਰ ਦੇ
ਕੰਜਰ ਦੱਸ ਕੇ ਆਏ ਨਾ ਕੇ। ਓਏ ਮੈਂ ਗੋਪੀ ਜੋ ਲਾ ਲਿਆ, ਕਿੱਥੇ ਮਾਰ
ਕੁੜੀ ਆ
ਗੋਪੀ।
ਉਹ ਕੰਜਰ ਦਾ ਭਰਾ ਮਰ ਗਿਆ ਤੇਰੇ ਓਏ।
ਆਪ ਆਗੂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਬੇਦਰਦੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ, ਗੋਲੀਆਂ ਨਾਲ ਭੁੰਨ ਦਿੱਤਾ ਗਿਆ ਹੈ। ਆਪ ਆਗੂ ਗੱਡੀ 'ਚ ਬੈਠੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਤਰਨਤਾਰਨ ਦੀ ਇਹ ਘਟਨਾ ਹੈ। ਫਾਟਕਾਂ ਦੇ ਕੋਲ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੌਰਾਨ ਆਪ ਆਗੂ ਤੇ ਹਮਲਾ ਕੀਤਾ ਜਾਂਦਾ ਹੈ। ਉਹ ਆਪਣੀ ਗੱਡੀ ਦੇ ਵਿੱਚ ਬੈਠਾ ਹੁੰਦਾ ਹੈ, ਗੱਡੀ ਫਾਟਕਾਂ ਦੇ ਕੋਲ ਰੁਕਦੀ ਹੈ। ਬੰਦ ਫਾਟਕਾਂ ਦੇ ਕੋਲ ਜਦੋਂ ਗੱਡੀ ਰੁਕਦੀ ਹੈ ਤਾਂ ਮਗਰੋਂ ਹੀ ਇੱਕ ਹੋਰ ਗੱਡੀ ਦੇ ਵਿੱਚ ਸਵਾਰ ਕੁਝ ਵਿਅਕਤੀ ਆਉਂਦੇ ਨੇ ਤੇ ਇਸ ਦੌਰਾਨ ਆਪ ਆਗੂ ਤੇ ਗੋਲੀਆਂ ਦੀ ਬਰਸਾਤ ਕਰ ਦਿੰਦੇ ਨੇ ਤੇ ਉਸ ਨੂੰ ਮੌਕੇ ਤੇ ਹੀ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਆਪ ਆਗੂ, ਜਿਸ ਦਾ ਨਾਮ ਗੋਪੀ ਦੱਸਿਆ ਜਾ ਰਿਹਾ ਹੈ, ਜੋ ਕਿ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਬੇਹੱਦ ਕਰੀਬੀ ਸੀਗਾ, ਜਿਸ ਦਾ ਤੜਕਸਾਰ ਹੀ ਕਤਲ ਕੀਤਾ ਗਿਆ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤਸਵੀਰਾਂ ਵੀ ਹਾਲਾਂਕਿ ਸਾਹਮਣੇ ਆ ਰਹੀਆਂ ਨੇ। ਇਸ ਘਟਨਾ ਤੋਂ ਬਾਅਦ ਪੂਰਾ ਤਰਨਤਾਰਨ ਜਿਹੜਾ ਹੈ ਉਹ ਦਹਿਲ ਉੱਠਿਆ ਹੈ। ਚੜ੍ਹਦੀ ਸਵੇਰ ਗੱਡੀ 'ਚ ਬੈਠੇ ਆਪ ਆਗੂ ਤੇ ਗੋਲੀਆਂ ਦੀ ਬਰਸਾਤ ਕੀਤੀ ਜਾਂਦੀ ਹੈ। ਹਮਲਾ ਕਰਨ ਤੋਂ ਬਾਅਦ ਜਿਹੜੇ ਹਮਲਾਵਰ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੋਪੀ ਜਿਸ ਦਾ ਕਤਲ ਕੀਤਾ ਗਿਆ ਹੈ, ਉਹ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਕਾਫੀ ਕਰੀਬੀ ਸੀਗਾ।
ਅਸੀਂ ਇਹ ਗੁਰਦੁਆਰੇ ਮੱਥਾ ਟੇਕ ਕੇ ਉੱਥੋਂ ਗੁਰਦੁਆਰੇ ਮੈਂ ਉਤਰ ਗਿਆ ਤੇ ਮੈਂ ਉੱਥੇ ਗੁਰਦੁਆਰੇ ਹੀ ਪਹਿਲਾਂ ਹੀ, ਤੇ ਮਾਤਾ ਜੀ ਨੂੰ ਫੋਨ ਕੀਤਾ, ਮੈਂ ਕਿਹਾ ਗੋਪੀ ਕਿੱਧਰ ਕੀ ਕਿੱਥੇ ਗਿਆ ਵਾ? ਆਂਦੀ ਉਹ ਤਰੀਕ ਤੇ ਗਿਆ, ਰੋਟੀ ਪਾਣੀ ਖਾ ਕੇ ਗਿਆ ਵਾ। ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਕੁ ਚਿਰ ਨੂੰ ਆਉਣਾ ਸੀ, ਕਿੱਥੇ ਆ? ਤੇ ਆਂਦਾ ਤੂੰ ਤਿਆਰ ਹੁੰਦਾ? ਮੈਂ ਤਿਆਰ ਆ ਜਾ। ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ, ਗੋਲੀਆਂ ਮਾਰਤੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਤਾ, ਕਿਸੇ ਨੇ ਕੀ ਪਤਾ ਲੱਗਾ ਕਿੱਦਾਂ ਘਰੋਂ ਗਿਆ? ਆਂਦੀ ਰੋਟੀ ਖਾ ਕੇ ਗੁਰਦੁਆਰੇ ਗਿਆ ਤੇ ਮੱਥਾ ਟੇਕ, ਮੈਂ ਮੱਥਾ ਟੇਕ ਕੇ ਗਿਆ ਗੁਰਦੁਆਰੇ।
ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ?
ਉਹ ਰੰਜਿਸ਼ ਤੇ ਚਲੋ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਹੀ ਆ, ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ, ਕੋਈ ਲੜਾਈ ਝਗੜਾ ਕਾਲਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ, ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਦੇ, ਆਮ ਪਿੰਡਾਂ 'ਚ ਹੋ ਜਾਂਦੇ ਆ, ਥੋੜਾ ਵੀ ਕੁੜੀਆ ਬੰਦਾ ਜਾਨੋਂ ਹੀ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਕਿਉਂ
ਇਹ ਹੁਣ ਪਤਾ ਹੀ ਨਹੀਂ, ਹੁਣ ਕਾਨੂੰਨੀ ਕਾਰਵਾਈ ਪੁਲਿਸ ਵੇਖੂਗੀ ਹੁਣ ਕੀ ਗਾੜੀ ਕੈਮਰਾ ਕੁਮਰਾ ਨਾਲ ਜੋ ਵੀ ਕਿੱਦਾਂ ਤੁਹਾਨੂੰ ਪਤਾ ਕਰਨਗੇ।
ਕੋਈ ਧਮਕੀ ਧਮਕੀ ਨਹੀਂ ਹੁੰਦੀ ਸੀ
ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕੇਸ ਕਾਹਦਾ ਸੀ ਇਹ?
ਇਹ ਕੇਸ ਹੁਣ 307 ਦਾ ਸੁਲਤਾਨਪੁਰ ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ, ਉਹਦੇ ਵਿੱਚ ਤਰੀਕ ਤੇ ਚੱਲਿਆ।
ਇਹ ਇਕੱਲੇ ਜਾ ਰਹੇ ਸੀ?
ਇਹ ਇਕੱਲੇ ਜਾਂਦਾ।
ਕੀ ਕੰਮ ਕਰਦਾ ਸੀ ਇਹ ਮੁੰਡਾ?
ਇਹ ਖੇਤੀਬਾੜੀ ਕਰਦਾ ਸੀ।
ਅੱਛਾ ਜੀ।
ਦਾ ਕਰਦਾ ਸੀ ਨਾਲ ਉਹਦਾ।
ਆਮ ਪਾਰਟੀ ਦੇ ਐਮਐਲਏ ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰ ਨਾਲ।
ਤੇ ਇਹ ਕੀ ਹੈ ਕਿ ਕਿੱਥੇ ਚੱਲੇ ਸੀ ਇਹ?
ਇਹ ਤਰੀਕੇ ਚੱਲੇ ਕਪੂਰਥਲੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਇਕੱਠੇ ਜਾਂਦੇ ਤਰੀਕੇ।
ਕੌਣ ਕੌਣ ਜਾਂਦਾ ਜੀ?
ਬੇਟਾ ਮੇਰਾ ਨਾਲ ਜਾਂਦਾ ਤਰੀਕੇ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਮ ਨਿਸ਼ਾਨ ਸਿੰਘ ਹੈ।
ਬੇਟਾ ਵੀ ਨਾਲ ਸੀ ਅੱਜ?
ਨਾ, ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ।
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ, ਫਾਟਕ ਬੰਦ ਹੀ?
ਦੱਸਣ ਚੱਲ ਕੇ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ, ਫੇਰ ਹੀ ਉਹਨਾਂ ਹਨਾ ਜਾਣ ਕੇ ਤਰੀਕੇ ਨਹੀਂ ਆਏ। ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇੱਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤੇ ਤਰੀਕ ਕਾਹਦੀ ਪੈਂਦੀ? ਤਰੀਕ ਕਾਹਦੀ ਪੈਂਦੀ ਸੀ?
ਤਰੀਕ ਉਦੋਂ ਦਾ ਬ੍ਰਹਮਪੁਰੀਏ ਨੇ ਇਹਨਾਂ ਤੇ ਕੇਸ ਪਾਇਆ, 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ, ਕਿਸੇ ਨੂੰ ਭੇਤ ਹੋਊਗਾ।
ਤੇ ਕਿੱਥੋਂ ਦਾ ਮੁੰਡਾ ਹੈ?
ਇਹ ਗੋਪੀ, ਗੋਪੀ ਚੋਲੇ ਦਾ ਵਾ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਇਹ ਮੁੰਡਾ ਕੌਣ ਸੀ?
ਇਹ ਭਰਾ ਹੀ ਸਾਡਾ ਜੀ ਚੋਲਾ ਸਾਹਿਬ ਤੋਂ, ਗੁਰਪ੍ਰੀਤ ਸਿੰਘ।
ਕਿੱਥੇ ਚੱਲੇ ਸੀ ਇਹ, ਕੀ ਗੱਲਬਾਤ ਹੋਈ ਹੈ?
ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਇਹਦੀ ਤੇ ਤਰੀਕ ਤੇ ਜਾਣ ਲੱਗਾ ਸੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾ ਜੀ ਇਹ?
ਸਾਨੂੰ ਤੇ ਪਿੱਛੇ ਇੱਥੋਂ ਜਦੋਂ ਫੋਨ ਗਿਆ, ਮੈਨੂੰ ਤੇ ਚੋਲਾ ਸਾਹਿਬ ਵੀਰਾਂ ਦਾ ਫੋਨ ਆਇਆ ਸੀ ਵੀ ਆਹ ਗੱਲ ਹੋਈ ਤੇ ਉੱਥੇ ਆ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਵੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ?
ਡਏ ਆ ਮੁਲਾਜ਼ਮ ਕਰਨ ਡਏ ਆ ਕੁਝ, ਅਸੀਂ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ, ਬਾਕੀ ਕੁਝ ਤਿਆਂ ਨਿਕਲਣਗੀਆਂ ਜ਼ਰੂਰ।
ਕੋਈ ਇਹਨੂੰ ਫੋਨ ਫਾਨ ਆਇਆ ਹੋਵੇ ਕਦੇ ਪਹਿਲਾਂ ਕੋਈ ਧਮਕੀ ਦਾ ਜਾਂ ਕਿੱਦਾਂ?
ਨਹੀਂ ਨਹੀਂ, ਕੋਈ ਇਹੋ ਜੀ ਗੱਲ ਨਹੀਂ। ਬਾਕੀ ਇਹਨਾਂ ਗੁਰਦੁਆਰੇ ਸਾਹਿਬੋਂ ਤੁਰਿਆ ਵਾ, ਹੁਣ ਥੋੜ੍ਹਾ ਜਿਹਾ ਆਪਣਾ ਹੀ ਅਜੇ ਥੋੜ੍ਹਾ ਸਮਾਂ ਲੱਗਦਾ ਹੁੰਦਾ, ਫਿਰ ਆਸਤੇ ਆਸਤੇ ਪਰਤਾਂ ਖੁੱਲ੍ਹ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ, ਪਤਾ ਲੱਗ ਜੂ ਉਦੋਂ।
ਬਾਬਾ ਜੀ, ਤਰੀਕ ਕਾਹਦੀ ਸੀ ਇਹਦੀ?
ਤਰੀਕ ਉੱਥੇ ਸੁਲਤਾਨਪੁਰ ਸਾਹਿਬ ਵੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝੁਗੜਾ ਆਇਆ ਸੀ ਤੇ ਉਦੋਂ ਦੀ।
ਦੇਖੋ, ਉਹਦੇ 'ਚ ਤਾਂ 9:15 ਵਜੇ ਦੇ ਕਰੀਬ ਦਾ ਵਾਕਿਆ ਹੈਗਾ। ਇਹ ਤਰਨ ਤਾਰਨ ਤੋਂ ਆ ਰਹੇ ਸੀਗੇ, ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਨੂੰ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ 'ਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ, ਅਜੇ ਵਰਕਆਊਟ ਕਰ ਰਹੇ।
ਕਿੰਨੀਆਂ ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ, ਕਿੰਨੇ ਫਾਇਰ ਹੋਏ ਸੀ? ਪੰਜ ਫਾਇਰ ਹੋਏ।